ਜੈ ਵੀਰ ਬਜਰੰਗੀ!
ਜੈ ਵੀਰ ਬਜਰੰਗੀ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਸ਼ਿਵ ਸੇਨਾ ਪੰਜਾਬ ਜਿੰਦਾਬਾਦ! ਸ਼ਿਵ ਸੇਨਾ ਪੰਜਾਬ ਜਿੰਦਾਬਾਦ!
ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਭਾਈ ਲਾਲੋ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਇੱਕ ਆਫਿਸ ਜਿਹੜਾ ਖੋਲ੍ਹਿਆ ਗਿਆ ਸੀਗਾ ਤੇ ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਤੇ ਪਿੱਛੇ ਇੱਕ ਪੋਸਟਰ ਲੱਗਿਆ ਹੋਇਆ ਹੈ, ਇੱਕ ਸਵਾਲ ਜਥੇਦਾਰ ਹਰਜਿੰਦਰ ਸਿੰਘ ਧਾਮੀ ਜੀ ਦੇ ਨਾਮ ਲਿਖਿਆ ਗਿਆ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਸਵਾਲ ਹੈ, ਜੇਕਰ ਪੀੜਤ ਸਥਾਨ ਤੇ, ਪਵਿੱਤਰ ਸਥਾਨ ਤੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਮਾਜ਼ ਪੜ੍ਹੀ ਜਾ ਸਕਦੀ ਹੈ ਤਾਂ ਮਾਂ ਚੰਡੀ ਦੀ ਵਾਰ ਦਾ ਜਿਹੜਾ ਪਾਠ ਕਿਉਂ ਨਹੀਂ ਕੀਤਾ ਜਾ ਸਕਦਾ? ਇਹ ਪੋਸਟਰ ਦੇ ਉੱਤੇ ਲਿਖਿਆ ਹੋਇਆ ਹੈ। ਸੰਜੀਵ ਘਨੌਲੀ ਜੀ, ਪੰਜਾਬ ਪ੍ਰਧਾਨ, ਜਿਹੜੇ ਸਾਡੇ ਇਸ ਵੇਲੇ ਮੌਜੂਦ ਹੈ। ਸੰਜੀਵ ਜੀ, ਹਰ ਵੇਲੇ ਤੁਸੀਂ ਕੋਈ ਨਾ ਕੋਈ ਨਵੀਂ ਸੁਰਖੀਆਂ ਦੇ ਵਿੱਚ ਰਹਿੰਦੇ ਹੋ, ਲੇਕਿਨ ਅੱਜ ਫੇਰ ਇੱਕ ਨਵਾਂ ਚਿੰਨ੍ਹ ਪ੍ਰਸ਼ਨ ਜਿਹੜਾ ਕੀ ਹੈ ਇਹ?
ਦੇਖੋ, ਅਸੀਂ ਪਹਿਲੀ ਤਰੀਕ ਨੂੰ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਸੀ ਵੀ ਜਦੋਂ ਗੁਰਦੁਆਰਾ ਸਾਹਿਬ ਦੇ ਬਾਹਰ, ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਮੁਸਲਮਾਨ ਸਮਾਜ ਦੇ ਲੋਕਾਂ ਨੂੰ ਨਮਾਜ਼ ਅਦਾ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਉਹਨਾਂ ਦੇ ਰੋਜ਼ੇ ਖੋਲ੍ਹੇ ਦਿੱਤੇ ਜਾਂਦੇ ਆ, ਵਧੀਆ ਗੱਲ ਆ। ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ, ਤਾਂ ਸਾਨੂੰ ਉੱਥੇ ਹਨੂਮਾਨ ਚਾਲੀਸਾ ਪਾਠ ਕਰਨ ਦੀ ਆਗਿਆ ਦਿੱਤੀ ਜਾਵੇ, ਕਿਉਂਕਿ ਹਰੀ ਦਾ ਮੰਦਿਰ ਹਰਿਮੰਦਰ ਸਾਹਿਬ ਜਿਹੜੀ ਇੱਕ ਪਵਿੱਤਰ ਧਰਤੀ ਆ, ਉਹਦੇ ਚਾਰ ਦਰਵਾਜ਼ੇ ਆ। ਹਰ ਧਰਮ ਨੂੰ ਉੱਥੇ ਆਉਣ ਦੀ ਉਹ ਆ, ਹਰ ਧਰਮ ਦੇ ਲੋਕ ਜਾਂਦੇ ਵੀ ਆ, ਸ਼ਰਧਾ ਹੀ ਹੈ। ਜਿਹੜਾ ਸਾਡਾ ਵੀ, ਅਸੀਂ ਵੀ ਖੱਤਰੀ ਬੰਸ ਚੋਂ ਨੇ, ਸਾਡੇ ਵੀ ਗੁਰੂਆਂ ਦੀ ਪਰਿਵਾਰ ਚੋਂ, ਅਸੀਂ ਬੰਸ ਚੋਂ ਚੱਲੇ ਆਏ ਨੇ। ਜਦੋਂ ਪਹਿਲਾਂ ਸਿੱਖ ਪੰਥ ਸਜਾਇਆ ਗਿਆ ਸੀ ਤਾਂ ਇੱਕ ਪਰਿਵਾਰ ਦਾ ਬੜਾ ਬੰਦਾ ਜਿਹੜਾ ਉਹ ਕੇਸਧਾਰੀ ਹੁੰਦਾ ਸੀ, ਉਹ ਸਿੱਖ ਸਜਾਇਆ ਜਾਂਦਾ ਸੀ, ਕਿਉਂਕਿ ਪੰਜਾਬ ਦੇ ਵਿੱਚ ਸਿੱਖਾਂ ਦੀ ਆਬਾਦੀ ਵਧਾਉਣ ਵਾਸਤੇ, ਸਿੱਖ ਕੌਮ ਨੂੰ ਉਹ ਕਰਨ ਵਾਸਤੇ। ਤਾਂ ਅੱਜ ਜਿਹੜਾ ਅਸੀਂ ਉੱਥੇ ਕੀਤਾ ਵਾ ਚੰਡੀ ਦੀ ਵਾਰ, ਹਨੂਮਾਨ ਚਾਲੀਸਾ, ਇਹ ਪਾਠ ਕਰਨ ਦੀ ਆਗਿਆ ਦਿੱਤੀ ਜਾਵੇ, ਕਿਉਂਕਿ ਹਿੰਦੂ ਸਿੱਖ ਹਮੇਸ਼ਾ ਇੱਕ ਹੈ ਤੇ ਇੱਕ ਹੀ ਰਹਿਣਗੇ। ਸਾਡਾ ਜਿਹੜਾ ਭਾਈਚਾਰਾ ਇਹ ਕਦੀ ਖਤਮ ਨਹੀਂ ਹੋ ਸਕਦਾ। ਬੜੇ ਬਾਹਰ ਲੋਕਾਂ ਨੇ ਇਸ ਗੱਲ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਅੱਤਵਾਦ ਟਾਈਮ ਵੀ ਕਿੰਨੇ ਲੋਕਾਂ ਨੂੰ ਮਾਰਿਆ ਗਿਆ ਬੱਸਾਂ 'ਚੋਂ ਉਤਾਰ ਉਤਾਰ ਕੇ, ਪਰ ਇਹ ਜਿਹੜੀ ਸਾਡੀ ਕੌਮ ਹੈ, ਅਸੀਂ ਇਕੱਠੇ ਹੀ, ਹਿੰਦੂ ਸਿੱਖ ਹਮੇਸ਼ਾ ਇਕੱਠੇ ਆ ਤੇ ਇਕੱਠੇ ਰਹਾਂਗੇ। ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜਿਹੜਾ ਸਾਡਾ ਮਾਹੌਲ ਖਰਾਬ ਕਰਦੇ ਨੇ, ਜਿਹੜੇ ਬਗਲਾ ਰਹੇ ਨੇ ਵੀ ਹਿੰਦੂ ਸਿੱਖ ਅਲੱਗ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਵੀ ਜਿਹੜਾ ਇਹ ਪਵਿੱਤਰ ਧਰਤੀ ਆ, ਇਹਦੇ 'ਚ ਅਸੀਂ ਹਨੂਮਾਨ ਚਾਲੀਸਾ ਪੜ੍ਹ ਕੇ ਜਾਂ ਚੰਡੀ ਦੀ ਵਾਰ ਪੜ੍ਹ ਕੇ ਮੈਸੇਜ ਦੇਣਾ ਚਾਹੁੰਦੇ ਆ। ਤਾਂ ਅਸੀਂ ਉਹਦੀ ਇਜਾਜ਼ਤ ਮੰਗੀ, ਪਰ ਦੁੱਖ ਦੀ ਗੱਲ ਆ ਵੀ ਹੁਣ ਤੱਕ ਸਾਨੂੰ ਕੋਈ ਜਵਾਬ ਨਹੀਂ ਆਇਆ। ਕਿਆ ਅਸੀਂ ਗਲਤ ਕੰਮ ਕਰਨ ਜਾ ਰਹੇ ਹਾਂ? ਅਸੀਂ ਇੱਕ ਸਵਾਲ ਕੀਤਾ ਹੈ ਵੀ ਦੱਸੋ, ਉੱਥੇ ਜਾ ਕੇ ਜੇ ਚੰਡੀ ਦੀ ਵਾਰ ਪੜ੍ਹੀ ਜਾਂਦੀ ਤਾਂ ਕਿਆ ਮਾੜਾ ਹੈ? ਅਸੀਂ ਜਦੋਂ ਸਾਰੇ, ਸਾਨੂੰ ਸਾਰਿਆਂ ਨੂੰ ਇਜਾਜ਼ਤ ਆ, ਸਾਰੇ ਜਾਂਦੇ ਨੇ, ਲਾਵਾਂ ਵੀ ਸਾਡੇ ਹੁੰਦੀਆਂ, ਫੇਰੇ ਵੀ ਸਾਡੇ ਹੁੰਦੇ ਆ, ਸਾਡੇ ਪਰਿਵਾਰ 'ਚ ਅੱਧੇ ਸਿੱਖ ਨੇ, ਅੱਧੇ ਹਿੰਦੂ ਨੇ ਤੇ ਸਾਡੇ ਰਿਸ਼ਤੇ ਵੀ ਹੁੰਦੇ ਨੇ, ਤਾਂ ਕਿਉਂ ਸਾਨੂੰ ਵੰਡਿਆ ਜਾਂਦਾ? ਅਸੀਂ ਇਕੱਠੇ ਹੋ ਕੇ ਇਹ ਮੈਸੇਜ ਦੇਣਾ ਚਾਹੁੰਦੇ ਹਾਂ।
ਅੱਛਾ, ਤੁਸੀਂ ਦੇਖਿਆ ਕਿ ਹੁਣ ਚੋਣਾਂ ਦਾ ਵੀ ਜਿਹੜਾ ਬਿਗਲ ਵੱਜ ਚੁੱਕਿਆ ਹੈ, ਬਹੁਤ ਸਾਰੇ ਲੀਡਰ ਜਿਹੜੇ ਹੈ ਹਿੰਦੂ ਮੁਸਲਿਮ ਸਿੱਖ ਭਾਈਚਾਰੇ ਦਾ ਇੱਕ ਏਕਤਾ ਦਾ ਸਬੂਤ ਦਿੰਦੇ ਨਜ਼ਰ ਆ ਰਹੇ ਨੇ, ਕਿਉਂਕਿ ਕੱਲ੍ਹ ਤੇ ਅਸੀਂ ਦੇਖਿਆ ਚੰਨੀ ਸਾਹਿਬ ਜਾ ਕੇ ਨਮਾਜ਼ ਪੜ੍ਹ ਰਹੇ ਸੀਗੇ ਤੇ ਹੋਰ ਵੀ ਕਈ ਜਗ੍ਹਾ ਜਿਹੜੇ ਮੁਸਲਮਾਨ ਦਾ ਇਹ ਜਿਹੜਾ ਤਿਉਹਾਰ ਲੰਘਿਆ, ਉਹਦੇ ਵਿੱਚ ਕਾਫੀ ਇੱਕ ਨੇੜਤਾ ਦਿਖਾਈ ਗਈ ਹੈ।
ਨਹੀਂ, ਅਸੀਂ ਚਾਹੁੰਦੇ ਵਧੀਆ, ਅਸੀਂ ਵੀ ਇਹੀ ਚਾਹੁੰਦੇ ਹਾਂ। ਸਾਡਾ ਵੀ ਜਾਣ ਦਾ ਮਤਲਬ ਇਹੀ ਹੈ ਵੀ ਜੇ ਧਾਮੀ ਸਾਹਿਬ ਸਾਨੂੰ ਨਹੀਂ ਇਜਾਜ਼ਤ ਦੇ ਰਹੇ ਤਾਂ ਅਸੀਂ ਅੱਜ ਤਾਂ ਇੱਥੇ ਰੋਪੜ ਇੱਕ ਫਲੈਕਸ ਲਾਇਆ, ਲੁਧਿਆਣੇ ਲਾਇਆ, ਅਸੀਂ ਹਰ ਸ਼ਹਿਰ ਦੇ ਵਿੱਚ ਪੰਜਾਬ 'ਚ ਅਸੀਂ ਇਹੀ ਪੁੱਛਾਂਗੇ, ਇਲੈਕਸ਼ਨਾਂ 'ਚ ਵੀ ਇਹੀ ਪੁੱਛਾਂਗੇ ਵੀ ਕਿਆ ਅਸੀਂ ਅਲੱਗ-ਅਲੱਗ ਹੈ? ਕਿਆ ਹਰਿਮੰਦਰ ਸਾਹਿਬ ਦੇ ਵਿੱਚ ਸਾਨੂੰ ਜਾਣ ਦੀ ਇਜਾਜ਼ਤ ਨਹੀਂ? ਕਿਆ ਉੱਥੇ ਅਸੀਂ ਪਾਠ ਨਹੀਂ ਕਰਵਾ ਸਕਦੇ? ਕਿਆ ਅਸੀਂ ਤੋੜ ਰਹੇ ਹਾਂ? ਕਿਉਂ ਨਹੀਂ ਜੋੜ ਰਹੇ? ਸਿਰਫ ਦਿਖਾਵਾ, ਭਾਸ਼ਣਬਾਜ਼ੀ, ਪ੍ਰੈਕਟੀਕਲ ਦੇ ਵਿੱਚ ਜੇ ਅਸੀਂ ਕੁਝ ਕਰਨਾ ਚਾਹੁੰਦੇ ਤਾਂ ਸਾਨੂੰ ਕਿਉਂ ਨਹੀਂ ਇਜਾਜ਼ਤ ਦਿੱਤੀ ਜਾਂਦੀ? ਅਸੀਂ ਇਹੀ ਸਵਾਲ ਪੁੱਛਿਆ ਜੀ।
ਸ਼੍ਰੋਮਣੀ ਅਕਾਲੀ ਦਲ, ਜਿਵੇਂ ਕਿ ਬਾਦਲ ਸਾਹਿਬ ਵੱਲੋਂ ਰੈਲੀ ਉਹ ਕੱਢੀ ਜਾ ਰਹੀ ਹੈ, ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਤੇ ਕਿਆ ਲੱਗਦਾ ਵੀ ਐਸਜੀਪੀਸੀ ਜਿਹੜੀ ਬਿਲਕੁਲ ਵੀ ਭਾਈਵਾਲ ਦਿਖਾਈ ਦੇ ਰਹੀ ਹੈ ਉਹਦੇ 'ਚ?
ਇਹ ਬਿਲਕੁਲ ਦਿਖ ਰਿਹਾ ਵੀ ਅੱਜ ਤੱਕ ਜਿਹੜਾ ਐਸਜੀਪੀਸੀ ਹੈ ਉਹ ਇੱਕ ਬਾਦਲ ਦੇ ਕਹਿਣੇ ਤੇ ਚੱਲਿਆ ਜਾ ਰਿਹਾ ਹੈ। ਉਹ ਬਾਦਲ ਪਰਿਵਾਰ ਜੋ ਉਹਨਾਂ ਨੂੰ ਹੁਕਮ ਦਿੰਦਾ, ਉਹ ਕੋਈ ਆਜ਼ਾਦ ਉਹ ਨਹੀਂ ਹੈ, ਉਹ ਇੱਕ ਉਹਨਾਂ ਦੀ ਸਰਪ੍ਰਸਤ ਜਿਹਨੂੰ ਸਮਝ ਲਓ ਉਹਨਾਂ ਦੇ ਅੰਡਰ ਰੱਖੀ ਗਈ ਹੈ, ਉਹ ਸੰਸਥਾ ਬਣਾਈ ਹੋਈ ਹੈ। ਉਹਨਾਂ ਨੂੰ ਕੋਈ ਲੋਕਾਂ ਤੇ ਕੋਈ ਹਿੰਦੂ ਸਿੱਖ ਤੋਂ ਲੈਣਾ ਨਹੀਂ, ਉਹ ਸਿਰਫ ਇੱਕ ਬਾਦਲ ਪਰਿਵਾਰ ਦੇ ਹੱਕ 'ਚ ਹੀ ਬੋਲਦੇ ਨੇ, ਉਹੀ ਕੰਮ ਕਰਦੇ ਨੇ।
ਅੱਛਾ, ਚਲੋ ਹੁਣ ਚੋਣਾਂ ਦੇ ਵਿੱਚ, ਐਮਪੀ ਦੀਆਂ ਚੋਣਾਂ ਹੈ, ਵੀ ਤੁਹਾਡੀ ਪਾਰਟੀ ਦਾ ਕਿਹੋ ਜਿਹਾ ਰੋਲ ਰਹੇਗਾ, ਕਿਹਦੀ ਕੋਈ ਸਮਰਥਨ ਤੇ ਜਾਂ ਆਪਣੇ ਉਮੀਦਵਾਰ ਉਤਾਰੇ ਜਾਣਗੇ?
ਦੇਖੋ, ਸ਼ਿਵ ਸੈਨਾ ਪੰਜਾਬ ਨੇ ਪਹਿਲਾਂ ਕਿਹਾ ਸੀ ਮੈਂ ਪੰਜਾਬ ਦੇ ਵਿੱਚ 6 ਸੀਟਾਂ ਅਜਿਹੀਆਂ ਸੀਟਾਂ ਹੈ ਜਿਹਦੇ 'ਚ ਹਿੰਦੂਆਂ ਦੀ ਬਹੁਤ ਗਿਣਤੀ ਹੈ, ਉਹਨਾਂ ਦੇ ਵਿੱਚ ਕਦੀ ਵੀ ਨਾ ਕਾਂਗਰਸ ਵੱਲੋਂ, ਨਾ ਬੀਜੇਪੀ ਵੱਲੋਂ, ਅਕਾਲੀ ਦਲ ਵੱਲੋਂ ਕਦੀ ਹਿੰਦੂ ਸਮਾਜ ਦੇ ਲੋਕਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਂਦੀਆਂ। ਜੇ ਸਾਨੂੰ ਟਿਕਟਾਂ ਦੇਊਗਾ ਤਾਂ ਹੀ ਸਾਡੇ ਐਮਪੀ ਬਣ ਕੇ ਆਉਣਗੇ। 6 ਸੀਟਾਂ ਤੇ ਅਸੀਂ ਕਿਹਾ ਵੀ ਜਿੱਥੇ ਵੀ ਕੋਈ ਹਿੰਦੂ ਕੈਂਡੀਡੇਟ ਖੜਾ ਕਰਦਾ ਸੀ ਉਹਦੀ ਖੁੱਲ੍ਹ ਕੇ ਸਪੋਰਟ ਕਰਾਂਗੇ, ਕਿਸੇ ਵੀ ਪਾਰਟੀ ਦਾ ਹੋਵੇ, ਜਿਹੜਾ ਸਾਡੇ ਸੂਬੇ ਲਈ, ਹਿੰਦੂਆਂ ਦੇ, ਪੰਜਾਬ ਦੇ ਲੋਕਾਂ ਲਈ ਕੰਮ ਕਰੇ, ਨੌਕਰੀਆਂ ਦਵਾਵੇ, ਇੰਡਸਟਰੀ ਲਿਆਵੇ। ਜੇ ਨਹੀਂ ਤਾਂ ਸ਼ਿਵ ਸੈਨਾ 6 ਸੀਟਾਂ ਤੇ ਆਪਣੇ ਬਲਬੂਤੇ ਤੇ ਉਮੀਦਵਾਰ ਉਤਾਰੇਗੀ।
ਆਪਣੇ ਵੱਲ ਬਿਲਕੁਲ ਜੀ। ਇਹ ਸਨ ਜੀ ਸੰਜੀਵ ਘਨੌਲੀ, ਜਿਨ੍ਹਾਂ ਨੇ ਬਿਲਕੁਲ ਅੱਜ ਚੰਡੀ ਦੀ ਜਿਹੜੀ ਵਾਰ ਦਾ ਜਿਹੜਾ ਹਨੂੰਮਾਨ ਚਾਲੀਸਾ ਜੀ ਦਾ ਜਿਹੜਾ ਮੰਤਰ ਪੜ੍ਹਨ ਦਾ ਜਿਹੜਾ ਇੱਕ ਪੋਸਟਰ ਜਿਹੜਾ ਧਾਮੀ ਸਾਹਿਬ ਨੂੰ ਦਿੱਤਾ ਸੀਗਾ, ਤੇ ਉਹਨਾਂ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਜੇਕਰ ਉੱਥੇ ਨਮਾਜ਼ ਪੜ੍ਹੀ ਜਾ ਸਕਦੀ ਹੈ ਤਾਂ ਹਿੰਦੂਆਂ ਵੱਲੋਂ ਵੀ ਜਿਹੜਾ ਹਨੂੰਮਾਨ ਚਾਲੀਸਾ ਮੰਤਰ ਪੜ੍ਹਿਆ ਜਾਣਾ ਚਾਹੀਦਾ।